ਇਹ ਇੱਥੋਂ ਸਭ ਤੋਂ ਪਹਿਲਾਂ ਫਿਰ ਜਾਂਦੇ ਆ ਸ੍ਰੀ ਅੰਮ੍ਰਿਤਸਰ ਸਾਹਿਬ।
ਜੀ ਜੀ।
ਉਹ ਜਦੋਂ ਉੱਥੇ ਜਾਂਦੇ ਆ ਤੇ ਉੱਥੇ ਉਸ ਵੇਲੇ ਵੈਸੇ ਕਬਜ਼ਾ ਲਫ਼ਜ਼ ਗਲਤ ਆ, ਉੱਥੇ ਦਾ ਜਿਹੜਾ ਪ੍ਰਬੰਧ ਆ ਉਹ ਪਿਰਥੀ ਚੰਦ ਦੇ ਪੋਤਰੇ ਹਰਜੀ ਕੋਲ ਆ, ਮਿਹਰਬਾਨ ਦੇ ਪੁੱਤਰ ਹਰਜੀ ਕੋਲ।
ਹੂੰ ਹੂੰ ਹੂੰ। ਹੂੰ ਹੂੰ। ਹੂੰ ਹੂੰ।
ਹੁਣ ਜਦੋਂ ਉਹਨਾਂ ਨੂੰ ਵੀ ਪਤਾ ਲੱਗਦਾ ਤੇ ਉਹ ਵੀ ਹੁਣ guru ਵੰਸ਼ੀਏ ਕਰਕੇ ਉਹਨਾਂ ਲੋਕਾਂ 'ਚ ਪ੍ਰਭਾਵ ਇਹੀ ਦਿੱਤਾ ਸੀ ਵੀ ਅਸੀਂ guru ਵੰਸ਼ੀ ਹਾਂ ਤੇ ਇੱਥੇ ਦਾ ਪ੍ਰਬੰਧ ਜਿਹੜਾ ਸਾਡੇ ਕੋਲ ਆ।
ਜੀ ਜੀ।
ਤੇ ਉੱਥੇ ਅੰਮ੍ਰਿਤਸਰ ਸਾਹਿਬ ਵੀ ਜਿਹੜੀਆਂ ਭੇਟਾਵਾਂ ਆਉਂਦੀਆਂ ਸੀ ਇਹ ਸਾਂਭਦੇ ਸੀ। ਉਹ ਸਾਰਿਆਂ ਨੇ ਸੁਣਿਆ ਵੀ ਮਿਹਰਬਾਨ ਨੇ ਤੇ ਬਾਣੀ ਵੀ ਜਿਹੜੀ ਹੈ ਉਹ ਨਾਨਕ ਦੇ ਨਾਂ ਥੱਲੇ ਲਿਖਣੀ ਸ਼ੁਰੂ ਕਰ ਲਈ ਸੀ।
ਹੂੰ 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 ਹੂੰ।
ਹੁਣ ਇਹ ਜਦੋਂ ਹਰਜੀ ਨੂੰ ਪਤਾ ਲੱਗਦਾ ਵੀ ਇਹ ਗੁਰੂ ਤੇਗ ਬਹਾਦਰ ਸਾਹਿਬ ਜੇ ਅਗਰ ਇੱਥੇ ਆਉਂਦੇ ਆ ਤੇ ਕੁਦਰਤੀ ਗੱਲ ਆ, ਸਾਰੀਆਂ ਸੰਗਤਾਂ ਨੂੰ ਪਤਾ ਲੱਗ ਚੁੱਕਾ ਵੀ ਇਹ ਨਾਨਕਸ਼ਾਹੀ ਪ੍ਰਣਾਲੀ ਦੇ ਵਾਰਸ ਜਿਹੜੇ ਗੁਰੂ ਤੇਗ ਬਹਾਦਰ ਆ।
ਹੂੰ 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 ਹੂੰ।
ਤੇ ਇਹ ਨਾ ਅੱਛਾ ਇੱਕ ਦੂਜੀ ਗੱਲ ਸਿੰਘ ਜੀ, ਵੈਸੇ ਇਹ ਗੱਲ ਬੜੀ ਸਪਸ਼ਟ ਨਹੀਂ ਕੀਤੀ ਜਾਂਦੀ, ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਵੀ ਸ਼ਸਤਰਧਾਰੀ ਸਿੰਘ ਰਹਿੰਦੇ ਸੀ, ਕਿਉਂਕਿ ਸਿੱਖ ਸ਼ਸਤਰਧਾਰੀ ਛੇਵੇਂ ਪਾਤਸ਼ਾਹ ਤੋਂ ਹੋ ਗਏ ਸੀ।
ਜੀ ਜੀ। ਹੂੰ ਹੂੰ ਹੂੰ। ਜੀ ਜੀ।
ਇਹ ਗੱਲ ਨੋਟ ਕਰਨ ਵਾਲੀ ਹੈ।
ਹਾਂ ਹਾਂ ਹਾਂ, ਗੱਲ ਮਤਲਬ ਲੁਕੀ ਛੁਪੀ ਨਹੀਂ ਹੋਈ ਜਿੱਦਾਂ।
ਉਸ ਵੇ ਬਹੁਤ ਸੇ ਹਾਂ ਜੇ ਬਹੁਤ ਸਾਰੇ ਸਿੱਖ ਜਿਹੜੇ ਸੀਗੇ ਉਹ ਸਾਰੇ ਸ਼ਸਤਰਧਾਰੀ ਸੀ ਜਿਹੜੇ ਗੁਰੂ ਤੇਗ ਬਹਾਦਰ ਦੇ ਨਾਲ ਚੱਲਦੇ ਸੀ।
ਜੀ ਜੀ। ਹੂੰ ਹੂੰ। ਜੀ।
ਅੱਛਾ, ਉਹ ਜਦੋਂ ਉੱਥੇ ਜਾਂਦੇ ਆ ਤਾਂ ਉੱਥੇ ਵੀ ਉਹੀ ਗੱਲ ਹੋਈ, ਜਦੋਂ ਉਹਨਾਂ ਨੇ ਕੁਆੜ ਬੰਦ ਕਰ ਲਏ ਦਰਬਾਰ ਸਾਹਿਬ ਦੇ, ਤੇ ਉੱਥੇ ਵੀ ਜਿੱਦਾਂ ਮੈਂ ਜ਼ਿਕਰ ਕਰਿਆ ਵੀ ਮੱਖਣ ਸ਼ਾਹ ਨੇ ਵੀ ਕਿਹਾ ਤੇ ਬਾਕੀ ਸਿੱਖਾਂ ਨੇ ਵੀ ਕਿਹਾ, ਉੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਨਾ, ਅਸੀਂ ਇੱਥੇ ਝਗੜਾ ਕਰਨ ਨਹੀਂ ਆਏ, ਇਹ ਜਿਹੜਾ ਸਾਨੂੰ ਸਾਡੇ guru ਦਾ ਹੁਕਮ ਨਹੀਂ ਹੈ ਝਗੜਾ ਕਰਨਾ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ ਹੂੰ। ਹੂੰ ਹੂੰ।
ਉਹ ਫਿਰ ਇਤਿਹਾਸ ਕਹਿੰਦਾ, ਆਪਾਂ ਸਾਰਿਆਂ ਨੇ ਸਾਖੀ ਸੁਣੀ ਹੈ ਵੀ ਉੱਥੇ ਥੜਾ ਸੀਗਾ ਲਾਗੇ ਤੇ ਥੜੇ ਤੇ ਬਹਿ ਕੇ ਕੀਰਤਨ ਕਰ ਗਏ ਕਰਕੇ ਚਲੇ ਗਏ।
ਜੀ ਜੀ।
ਤੇ ਉਹ ਅੱਜ ਵੀ ਉਹਨਾਂ ਦੀ ਯਾਦ 'ਚ ਥੜਾ ਸਾਹਿਬ ਜਿਹੜਾ ਉੱਥੇ ਦਰਬਾਰ ਸਾਹਿਬ ਬਣਿਆ, ਇਹ ਆਪਾਂ ਇਹ ਆਪਾਂ ਸਾਰਿਆਂ ਨੇ ਸੁਣਿਆ ਹੋਇਆ।
ਹੂੰ। ਉੱਥੇ ਬਿਲਕੁਲ ਸੁਸ਼ੋਭਿਤ ਹੈਗਾ। ਜੀ।
ਇੱਥੋਂ ਇਤਿਹਾਸ ਕਹਿੰਦਾ ਕਿ ਪਿੰਡ ਵੱਲਾ ਉੱਥੇ ਗਏ ਆ ਤੇ ਉੱਥੇ ਦੀਆਂ ਮਾਈਆਂ ਨੇ ਜਿਹੜੀ ਏਡੀ ਸ਼ਰਧਾ ਦੇ ਨਾਲ ਜਿਹੜੀ ਸੇਵਾ ਕੀਤੀ ਤੇ ਗੁਰੂ ਸਾਹਿਬ ਨੇ ਕਿਹਾ ਵੀ ਮਾਈਆਂ ਰੱਬ ਰਜਾਈਆਂ, ਇਹ ਤਾਂ ਭਾਈ ਜਿੰਨੀ ਤੁਸੀਂ ਸੇਵਾ ਕੀਤੀ ਹੈ।
ਹੂੰ। ਹੂੰ। ਜੀ।
ਇਹ ਫਿਰ ਜਦੋਂ ਜਿਹੜਾ ਪਿੰਡ ਆਪਣੇ ਇੱਥੋਂ ਗੁਰੂ ਸਾਹਿਬ ਜਿਹੜੇ ਉਹ ਸੇਵਾ ਕਰਦੇ ਤਾਂ ਉਹ ਕਹਿੰਦੇ ਵੀ ਅਸੀਂ ਇੱਦੋਂ ਅੱਗੇ ਜਾਣਾ।
ਹੂੰ।
ਉਹ ਪਿੰਡ ਵੱਲੇ ਤੋਂ ਫਿਰ ਸਰਦਾਰ ਜਗਜੀਤ ਸਿੰਘ ਜੀ ਉਹ ਗਾਹਾਂ ਤਰਨਤਾਰਨ, ਗੋਇੰਦਵਾਲ ਸਾਹਿਬ ਤੇ ਹੋਰ ਸਥਾਨਾਂ 'ਤੇ ਜਾਂਦੇ ਆ। ਪਰ ਇੱਥੇ ਇੱਕ ਜਿਹੜੀਆਂ ਜ਼ਿਕਰ ਕਰਨ ਯੋਗ ਗੱਲਾਂ ਇਹ ਆ ਵੀ ਜਦੋਂ ਇਹ ਤਰਨਤਾਰਨ ਜਾਂਦੇ ਆ ਤੇ ਉੱਥੇ ਪੰਜਵੇਂ ਪਾਤਸ਼ਾਹ ਨੇ ਕੋਹੜੀ ਘਰ ਬਣਾਇਆ ਸੀ, ਇਹ ਸਾਰਿਆਂ ਨੂੰ ਪਤਾ।
ਹੂੰ। ਜੀ ਜੀ।
ਤੇ ਗੁਰੂ ਸਾਹਿਬ ਪੈੜਾਂ ਪਾਉਣ ਲਈ ਜਾਂਦੇ ਆ ਕਿ ਸਿੱਖ ਨੂੰ ਹੱਥੀਂ ਸੇਵਾ ਕਰਨੀ ਕਿੰਨੀ ਜ਼ਰੂਰੀ ਹੈ।
ਹੂੰ ਹੂੰ ਹੂੰ।
ਔਰ ਉੱਥੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਤਰਨਤਾਰਨ ਨੂੰ ਕੋਹੜੀ ਘਰ 'ਚ ਜਾਂਦੇ ਆ ਤੇ ਉਹ ਜਿੰਨੇ ਦਿਨ ਰਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਕੋਹੜੀਆਂ ਦੀ ਸੇਵਾ ਆਪਣੀ ਹੱਥੀਂ ਕਰਦੇ ਆ।
ਹੂੰ ਹੂੰ। ਜੀ ਜੀ ਜੀ।
ਇਹ ਗੱਲ ਵੀ ਸਾਨੂੰ ਨੋਟ ਕਰਨ ਵਾਲੀ ਗੱਲ ਆ। guru ਆ, ਪਰ ਫੇਰ ਵੀ ਜਿਹੜਾ ਸਿਧਾਂਤ guru ਦਾ ਹੱਥੀਂ ਸੇਵਾ ਕਰਨ ਦਾ ਦਿੱਤਾ, ਉਹ ਕੋਹੜੀਆਂ ਦੀ ਸੇਵਾ ਵੀ ਆਪ ਕਰਦੇ ਆ।
ਹੂੰ। ਮਤਲਬ guru ਸਾਹਿਬ ਨੇ ਸਾਨੂੰ, ਆਪਾਂ ਬਾਰ-ਬਾਰ ਕਹਿੰਦੇ ਕਿ ਪ੍ਰੈਕਟੀਕਲ ਤੌਰ ਤੇ ਕਰਕੇ ਦਿਖਾਤਾ। ਇੱਕ ਤਾਂ ਹੁੰਦਾ ਨਾ ਵੀ ਲਿਖਤਾ ਕਹਿਤਾ, ਪਰ guru ਸਾਹਿਬ ਨੇ ਸਾਨੂੰ ਆਪ ਕਰਕੇ ਦਿਖਾਇਆ, ਤਾਂ ਹੀ ਆਪਾਂ ਦੇਖਿਆ ਕਿ ਸੇਵਾ ਦੇ ਵਿੱਚ ਅੱਜ ਸਿੱਖ ਪਿੱਛੇ ਨਹੀਂ ਹਟਦੇ।